ਭੁਗਤਿ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ।
ਭੁਗਤ ਗਿਆਨ ਦਇਆ ਭੰਡਾਰਨ। ਭੁਗਤ ਹੁੰਦਾ ਅਸਲ 'ਚ ਭੋਗ ਤੋਂ ਭੁਗਤ ਬਣਿਆ। ਭੋਗਣਾ ਹੁੰਦਾ ਖਾਣਾ। ਖੁਰਾਕ ਆਤਮਾ ਦੀ ਕੀ ਹੈ? ਜੇ ਜੋਗੀ ਹੈ ਤਾਂ ਸਰੀਰ ਦੀ ਖੁਰਾਕ ਤੇ ਖੜਾ, ਫਿਰ ਜੋਗੀ ਕਾਹਦੇ ਹੋ? ਆਦਮੀ ਧਾਰਮਿਕ ਸਰੀਰ ਦੀ ਖੁਰਾਕ ਨੂੰ ਖੁਰਾਕ ਮੰਨਦਾ, ਫਿਰ ਧਰਮ ਕਾਹਦਾ? ਉਹ ਤਾਂ ਸੰਸਾਰੀ ਆਦਮੀ। ਧਾਰਮਿਕ ਆਦਮੀ ਉਹ ਹੈ ਜਿਹੜਾ ਆਤਮਾ ਨਾਲ ਰਿਲੇਟਡ ਗੱਲ ਕਰੇ, ਆਤਮਾ ਨਾਲ ਰਿਲੇਟਡ ਉਹਦਾ ਸਵਾਲ ਹੋਵੇ, ਆਤਮਾ ਨਾਲ ਰਿਲੇਟਡ ਉਹ ਗਿਆਨ ਲਵੇ, ਆਤਮਾ ਦੀ ਹੀ ਖੁਰਾਕ ਦੀ ਗੱਲ ਕਰੇ, ਆਤਮਾ ਦੇ ਹੀ ਪੀਣ ਦੀ ਗੱਲ ਕਰੇ, ਆਤਮਾ ਦੇ ਹੀ ਸੁੱਖ ਦੀ ਗੱਲ ਕਰੇ, ਆਤਮਾ ਦੇ ਹੀ ਦੁੱਖ ਦੀ ਗੱਲ ਸਮਝੇ, ਆਤਮਿਕ ਦੁੱਖ ਦੀ ਗੱਲ ਸਮਝੇ ਤੇ ਆਤਮਿਕ ਸੁੱਖ ਦੀ ਗੱਲ ਸੁਣੇ, ਤਾਂ ਧਾਰਮਿਕ ਆਦਮੀ। ਨਹੀਂ ਧਾਰਮਿਕ ਕਾਹਦਾ ਉਹ? ਜੇ ਸੰਸਾਰ ਦੇ ਪਦਾਰਥਾਂ ਦੀ ਗੱਲ ਨੂੰ ਆਤਮਿਕ ਸੁੱਖ ਸਮਝਦਾ, ਉਹ ਸੰਸਾਰੀ ਆਦਮੀ ਹੈ, ਧਾਰਮਿਕ ਨਹੀਂ ਹੈ। ਉਹਦਾ ਸਾਰਾ ਸੰਸਾਰ ਜਾਣਦਾ ਹੀ ਹੈ ਇਸ ਗੱਲ ਨੂੰ, ਤਾਂ ਇਹਦੇ ਧਰਮ ਦੀ ਕਿਹੜੀ ਗੱਲ ਹੈ? ਜਿਹੜੇ ਧਰਮ ਸੰਸਾਰੀ ਪਦਾਰਥਾਂ ਨੂੰ ਦੇ ਕੇ ਸੁੱਖ ਦੇਣਾ ਚਾਹੁੰਦੇ ਨੇ, ਉਹ ਰੋਗੀ ਬਣਾ ਰਹੇ ਨੇ ਸੰਸਾਰ ਨੂੰ। ਕਿ ਦੁੱਖ ਦਾਰੂ ਸੁੱਖ ਸੰਸਾਰਕ ਸੁੱਖ ਤਾਂ ਰੋਗ ਹੈ, ਆਤਮਾ ਦਾ ਸੁੱਖ ਸੁੱਖ ਹੈ।
ਰੋਗ ਹੈ।
ਬੜੇ ਬੜੇ ਜੇ ਦੀਸੇ ਲੋਕ ਤਿਨ ਕੋ ਵਿਆਪੇ chinta rog ਦਾ ਮਤਲਬ ਕੀ ਹੈ? chinta rog ਮਾਨਸਿਕ ਰੋਗ ਹੈ। chinta rog ਦਾ ਸੰਬੰਧ ਆਤਮਾ ਨਾਲ ਹੈ, ਸਰੀਰ ਨਾਲ ਤਾਂ ਹੈ ਨਹੀਂ। ਬੜੇ ਬੜੇ ਪਦਾਰਥਾਂ ਵਾਲੇ ਬੜੇ ਬੜੇ ਧਨਵਾਨ ਧਨਾਢ ਅਹਿਲਕਾਰ chinta rog ਤੋਂ ਗ੍ਰਸਤ ਹੁੰਦੇ ਨੇ ਜ਼ਿਆਦਾ ਗਰੀਬ ਨਾਲੋਂ। ਝੁੱਗੀ ਵਾਲਾ ਇੱਥੇ ਸੜਕ ਤੇ ਸੌ ਜਾਂਦਾ ਹੈ, ਮਿਨਿਸਟਰ ਕੋਈ ਸੜਕ ਤੇ ਸੌ ਕੇ ਦਿਖਾਵੇ ਇਕੱਲਾ ਹੀ। ਰਾਜੇ ਮਹਾਰਾਜੇ ਮਹਿਲਾਂ ਸੌਂਦੇ ਨੇ ਪਹਿਰੇ ਲਾ ਕੇ, ਡਰਦੇ ਕੋਈ ਸਿਰ ਨਾ ਵੱਢ ਕੇ ਲੈ ਜਾਵੇ। ਚਿੰਤਾ ਉਹਨਾਂ ਨੂੰ ਹੈ, ਸੌਣ ਦੀ ਚਿੰਤਾ, ਸੁੱਤਿਆਂ ਨੂੰ ਵੀ ਚਿੰਤਾ ਹੈ। ਜਿਹੜਾ ਚਿੰਤਾ 'ਚ ਨੀਂਦ ਆਊ ਉਹ ਸੌਖਾ ਦਾ। ਨੀਂਦ ਵੀ ਚਿੰਤਾ ਹੈ ਉਹਨਾਂ ਦੀ, ਨੀਂਦ ਰੈਸਟ ਆਰਾਮ ਹੈ, ਨੀਂਦ ਰੈਸਟ ਆਰਾਮ ਹੈ, ਉਹ ਵੀ ਚਿੰਤਾ ਵਿੱਚ ਹੈ, ਸੁੱਖ ਨਹੀਂ ਹੈ। ਜਿਹੜੇ ਧਰਮ ਇਸ ਗੱਲ ਤੇ ਖੜੇ ਨੇ ਕਿ ਸੰਸਾਰੀ ਪਦਾਰਥ ਮਿਲਦੇ ਨੇ ਅਰਦਾਸਾਂ ਨਾਲ, ਉਹ ਧਰਮ ਗੁਰਬਾਣੀ ਉਹਨਾਂ ਨੂੰ ਮੰਨਦੀ ਹੋਈ ਨਹੀਂ।
ਧਰਮ ਨਹੀਂ ਮੰਨਦੀ। ਐਸੇ ਧਰਮ ਦੁਨੀਆ ਦੇ ਸਾਰੇ ਹੀ ਨੇ ਸਵਾਏ ਗੁਰਮਤਿ ਤੇ। ਇਸ ਕਰਕੇ ਇੱਕੋ ਗੁਰਮਤਿ ਵਿਧੀ ਹੈ ਛੁੱਟਣ ਦੀ ਸੰਸਾਰ ਚੋਂ। ਬਾਕੀ ਪਦਾਰਥ ਸੰਸਾਰ ਦੇ ਦੇ ਕੇ ਤੁਹਾਡਾ ਸੰਸਾਰ ਜੀ ਲਾ ਰੱਖਦੀਆਂ ਨੇ ਮੱਤਾਂ। ਸੰਸਾਰੀ ਸੁੱਖ ਦੇ ਕੇ ਇੱਥੇ ਬਸੋ ਆਰਾਮ ਨਾਲ, ਇਹਨੂੰ ਸੁਰਗ ਬਣਾ ਦੇਣਾ, ਇੱਥੇ ਹੀ ਰਹੋ। ਗਾਹਾਂ ਜਾਣ ਦੀ ਗੱਲ ਤਾਂ ਕਰਦੇ ਹੀ ਨਹੀਂ ਉਹ। ਗਾਹਾਂ ਜਾਣ ਫਿਰ ਗਾਹਾਂ ਕੀ, ਜਿਹਨੇ ਗਾਹਾਂ ਜਾਣਾ ਫਿਰ ਇੱਥੇ ਕੀ ਕਰਨਾ ਉਹਨੇ? ਫਿਰ ਡੂੰਘੀ ਕਰਕੇ ਕਿਉਂ ਨੀਂਹ ਖੁਦਾਊਗਾ ਉਹ, ਉੱਪਰ ਕਿਉਂ ਮੰਡਪ ਵਿਛਾਊਗਾ? ਡੂੰਘੀ ਕਰਕੇ ਨੀਂਹ ਉਹ ਖੁਦਾਊਗਾ ਜਿਹਨੇ ਫੇਰ ਮੁੜ ਕੇ ਆਉਣਾ ਜਾਂ ਪਿੱਛੋਂ ਕਈ ਪੁਸ਼ਤਾਂ ਦੀ ਨਿਉ ਰੱਖਣੀ ਹੈ। ਦੋ ਤਰ੍ਹਾਂ ਦੇ ਧਰਮ ਨੇ। ਜੋਗੀ ਨੂੰ ਕਿਹਾ ਭੁਗਤ ਗਿਆਨ, ਖੁਰਾਕ ਤੇਰੀ ਗਿਆਨ ਚਾਹੀਦੀ ਹੈ। ਆਤਮਾ ਦੀ ਖੁਰਾਕ ਹੈ ਗਿਆਨ, ਆਤਮਾ ਦੀ ਖੁਰਾਕ ਗਿਆਨ, ਸਰੀਰ ਦੀ ਖੁਰਾਕ ਹੈ ਬਾਕੀ। waheguru ਆਤਮਾ ਦੀ ਖੁਰਾਕ ਨਹੀਂ ਹੈ, ਗਿਆਨ ਖੁਰਾਕ ਹੈ। waheguru ਗਿਆਨ ਦਾ ਨਾਮ ਨਹੀਂ ਹੈ। waheguru ਕੀ ਹੁੰਦਾ ਉਹ ਦੱਸਣ, ਇਹ ਗਿਆਨ ਹੈ। waheguru ਕਿਹਨੂੰ ਕਹਿੰਦੇ ਨੇ ਉਹ ਦੱਸਣ, ਇਹ ਗਿਆਨ ਹੈ। ਰਾਮ ਰਾਮ ਗਿਆਨ ਨਹੀਂ ਹੈ। ਰਾਮ ਕਿਹਨੂੰ ਕਹਿੰਦੇ ਨੇ ਉਹ ਦੱਸਣ। ਰਾਮ ਹੁੰਦਾ ਕੌਣ, ਕਿੱਥੇ ਰਹਿੰਦਾ? ਦਸ਼ਰਥ ਦਾ ਬੇਟਾ ਰਾਮ ਨਹੀਂ ਸੀ, ਉਹ ਰਾਮਚੰਦਰ ਸੀ। ਇਹ ਰਾਮ ਸੂਰਜ ਹੈ। ਜਿਹੜਾ ਗੁਰਬਾਣੀ ਦਾ ਰਾਮ ਹੈ, ਚੰਦਰ ਨਹੀਂ ਸੂਰਜ ਹੈ। ਇਹ ਤਾਂ ਸੂਰਜ ਹੈ, ਚੰਦਰਮਾ ਦਾ ਮਨ ਹੈ। ਇਹ ਫਰਕ ਹੈ, ਬੇਸਿਕ ਫਰਕ ਹੈ ਮੱਤਾਂ ਦਾ। ਹੁਣ ਜਿਨ੍ਹਾਂ ਨੂੰ ਨਹੀਂ ਸਮਝ ਉਹ ਰਲ ਗੱਡ ਕਰ ਦਿੰਦੇ ਨੇ। ਰਾਮ 7000 ਵਾਰ ਆਇਆ ਜੀ ਗੁਰਬਾਣੀ, ਕੋਈ ਸਾਡਾ ਆਇਆ ਤੁਹਾਡਾ ਤਾਂ ਨਹੀਂ ਆਇਆ। ਤੁਹਾਡਾ 2-4 ਵਾਰ ਆਇਆ, ਉਹ ਉਹਨੂੰ ਖੰਡਨ ਕੀਤਾ। ਉੱਥੇ ਕਿਹਾ ਰਾਮ ਗਇਓ ਰਾਵਣ ਗਇਓ, ਖੰਡਨ ਕਰਤਾ। ਤੁਹਾਡੇ ਵਾਲਾ ਰਾਮ ਵੀ ਮਰ ਗਿਆ, ਰਾਵਣ ਵੀ ਮਰ ਗਿਆ, ਦੋਏ ਮਰ ਗਏ। ਕਿਉਂ ਵੀ ਰਾਮ ਕਾਹਤੇ ਮਰ ਗਿਆ? ਰਾਵਣ ਤਾਂ ਚਲੋ ਮਰਦਾ ਹੀ ਮਰਦਾ। ਜੇ ਰਾਮ ਵੀ ਮਰ ਗਿਆ, ਰਾਵਣ ਵੀ ਮਰ ਗਿਆ, ਫਰਕ ਕੀ ਸੀ ਦੋਹਾਂ 'ਚ? ਕਿਉਂ ਰਾਸ਼ੀ ਇੱਕ ਸੀ ਨਾ, ਤਾਂ ਮਰ ਗਏ ਦੋਏ। ਰਾਸ਼ੀ ਇੱਕ ਸੀ ਦੋਹਾਂ ਦੀ, ਜਾਂ ਰਾਸ਼ੀ ਇੱਕ ਕਾਲ ਬਸ ਦੋਏ ਨੇ। ਜਿਸੇ ਰਾਮ ਸੇ ਕ੍ਰਿਸ਼ਨ ਸੇ ਹੋਤ ਆਏ, ਤੇ ਨਾ ਕਾਲ ਖਾਪਿਓ ਨਾ ਤੇ ਕਾਲ ਘਾਏ। ਕਾਲ ਨਾਲ ਦੋ ਹੱਥ ਕਰੇ ਨਹੀਂ ਸਕੇ ਉਹ, ਕਾਲ ਨਾਲ ਹੀ ਮੁਕਾਬਲਾ ਕਰ ਸਕੇ ਵੀ ਇੱਕ ਅੱਧਾ ਘਾਓ ਕਾਲ ਦੇ ਵੀ ਲਾਉਂਦੇ ਹੋ। ਚਲੋ ਜਿੱਤ ਜਾਂਦਾ ਕੋਈ, ਹਾਰ ਜਾਂਦਾ, ਮਾਰਿਆ ਜਾਂਦਾ, ਇੱਕ ਅੱਧੇ ਤੇ ਚੋਟ ਕਰਦਾ ਹੀ ਹੈ ਕਾਲ ਤੇ। ਇੱਕ ਵੀ ਚੋਟ ਨਹੀਂ ਕਰ ਸਕੇ ਕਾਲ ਤੇ। ਬਾ ਉਹਦੀ ਸਾਰੇ ਗਰਦਨ ਸਿਰਤੀ। ਤੇ ਨਾ ਕਾਲ ਖਾਪਿਓ ਨਾ ਤੇ ਕਾਲ ਘਾਏ, ਘਾਓ ਨਹੀਂ ਲਾਇਆ ਕਾਲ।
ਇੱਕ ਵੀ ਉਹਨਾਂ ਕੋਲ ਦਲੀਲ ਨਹੀਂ ਸੀ ਕਾਲ ਦੇ ਖਿਲਾਫ, ਕਾਲ ਤੋਂ ਬਚਣ ਦੀ। ਆਏ ਤਾਂ ਦਲੀਲ ਹੈ। ਗੁਰਬਾਣੀ ਦੀਆਂ ਸਾਰੀਆਂ ਦਲੀਲਾਂ ਕਾਲ ਦੇ ਖਿਲਾਫ ਨੇ। ਗੁਰਬਾਣੀ ਦੀਆਂ ਸਾਰੀਆਂ ਦਲੀਲਾਂ ਕਾਲ ਜਿੱਤਣ ਵਾਲੀਆਂ ਨੇ। ਜਿਹਦਾ ਭੁਗਤ ਗਿਆਨ ਹੋਊ, ਕਾਲ ਉਹਨੂੰ ਜਿੱਤ ਨਹੀਂ ਸਕਦਾ। ਜਿਹਦਾ ਗਿਆਨ ਖੁਰਾਕ ਹੈ, ਉਹਨੂੰ ਕਾਲ ਨਹੀਂ ਹਰਾ ਸਕਦਾ, ਨਾ ਕਾਲ ਉਹਨੂੰ ਮਾਰ ਸਕਦਾ। ਕਾਲ ਉਹਦੇ ਨੇੜੇ ਹੀ ਨਹੀਂ ਆ ਸਕਦਾ। ਦਇਆ ਭੰਡਾਰਣ, ਭੁਗਤ ਗਿਆਨ
ਦਇਆ ਭੰਡਾਰਨ।
ਜੇ ਗਿਆਨ ਇਕੱਠਾ ਹੋ ਜਾਵੇ, ਤੁਹਾਡੇ ਕੋਲ ਪ੍ਰਾਪਤ ਕਰ ਲਓ, ਤਾਂ ਜਿਹੜਾ ਭੰਡਾਰਣ ਹੈ ਜਿਹਦੇ ਕੋਲ ਇਕੱਠਾ ਹੁੰਦਾ ਬੁੱਧੀ ਕੋਲ, ਉਹਦੇ ਅੰਦਰ ਦਇਆ ਹੋਵੇ, ਦੇਵੇ ਫਟਾਫਟ ਵੰਡੇ ਇਹਨੂੰ, ਫਿਰ ਰੱਖੀਦਾ ਨਹੀਂ ਹੁੰਦਾ। ਰੱਖਿਆ ਹੋਇਆ ਖਰਾਬ ਹੋ ਜਾਂਦਾ ਹੈ। ਦੁੱਧ ਦੀ ਸਪਲਾਈ ਹੁੰਦੀ ਹੈ ਫਟਾਫਟ, ਅਗਲੇ ਕਹਿੰਦੇ ਨੇ ਭੇਜ ਦੋ, ਨਹੀਂ ਖੱਟਾ ਨਾ ਹੋ ਜਾਵੇ। ਇਹ ਉਹ ਦੁੱਧ ਹੈ, ਹੁਣ ਤਾਂ ਫਰਿੱਜ ਹੋ ਗਏ। ਜਦ ਕਹਿੰਦੇ ਨੇ ਦੁੱਧ ਆਉਂਦੀ ਸਾਰੇ ਨੂੰ ਭੇਜ ਦੋ ਅਗਲੇ ਦੇ ਘਰ, ਖੱਟਾ ਹੋ ਅਗਲੇ ਦੇ ਭਾਵੇਂ ਹੋ ਜਾਵੇ, ਆਪਣੇ ਨਾ ਹੋ ਜਾਵੇ। ਆਪਾਂ ਕਿਉਂ ਖੱਟਾ ਦਈਏ ਕਿਸੇ ਨੂੰ? ਇਹ ਖੱਟਾ ਹੋ ਜਾਂਦਾ ਜੇ ਰੱਖ ਲਈਏ ਇਹਨੂੰ, ਬੇਹਾ ਨਹੀਂ ਕਰੀਦਾ ਹੁੰਦਾ ਹੈ। ਜਿਹੋ ਜਿਹਾ ਆਇਆ ਜਦੇ ਦੇਈਦਾ, ਦਰਿਆ ਪਾਣੀ ਜਦੇ ਹੀ ਕਰ ਦਿੰਦਾ ਬਾਸ, ਉਹ ਰੱਖਦਾ ਨਹੀਂ ਹੁੰਦਾ, ਰੋਕਦਾ ਨਹੀਂ ਉਹ। ਐ ਨਹੀਂ ਦੇਖਦਾ ਵੀ ਕੋਈ ਕੰਮ ਦੀ ਚੀਜ਼ ਮੈਂ ਰੱਖ ਲਾਂ ਇਹ ਚੋਂ, ਜੇ ਕੰਮ ਦੀ ਚੀਜ਼ ਹੈ ਮੈਂ ਰੱਖ ਲਾਂ, ਬਾਕੀ ਦੇ ਦਾਂ। ਜਿਹੋ ਜਿਹਾ ਆਇਆ ਗਾਹਾਂ ਦੇਤਾ। ਦਇਆ ਭੰਡਾਰਣ, ਭੰਡਾਰਣ ਜਿਹੜੀ ਬੁੱਧੀ ਆ ਉਹਦੇ ਚ ਦਇਆ ਹੋਵੇ, ਦੇਣ ਦੀ ਇੱਛਾ ਹੀ ਹੋਵੇ ਹਰ ਵਕਤ, ਤਾਂ ਪਿੱਛੋਂ ਹੋਰ ਆਉਂਦਾ। ਦਇਆ ਭੰਡਾਰਣ ਜੇ ਇਹ ਹੋਵੇ, ਜੇ ਪਹਿਲਾਂ ਇਹ ਪੋਜੀਸ਼ਨ ਹੋਵੇ ਕਿਸੇ ਦੀ, ਤਾਂ ਘਟ ਵਿੱਚੋਂ ਨਾਦ ਪ੍ਰਗਟ ਹੁੰਦਾ, ਨਹੀਂ ਹੁੰਦਾ ਹੀ ਨਹੀਂ।
ਘਟ ਘਟ ਵਾਜੈ ਨਾਦ।
ਪਹਿਲਾਂ ਇਹ ਕਰਨਾ ਪਊ। ਸਰੀਰ ਨਾਲ ਕੋਈ ਕਨੈਕਸ਼ਨ ਨਹੀਂ ਹੈ ਮਨ ਬੁੱਧੀ ਦਾ। ਭੁਗਤ ਗਿਆਨ, ਖੁਰਾਕ ਗਿਆਨ ਹੈ, ਸਰੀਰ ਦੀ ਹੋਊ ਹੈ ਖੁਰਾਕ। ਸਰੀਰ ਆਪਣਾ ਹੈ ਨਹੀਂ, ਜਿਹਦਾ ਹੈ ਉਹਨੇ ਖੁਰਾਕ ਬਥੇਰੀ ਪੈਦਾ ਕੀਤੀ ਹੋਈ ਆ। ਬਾਹਰ ਸਭ ਕੁਝ ਉਹਦੇ ਪੈਦਾ ਕੀਤਾ ਹੈ। ਧਰਤੀਆਂ ਉਹਨੇ ਬਣਾਈਆਂ ਨੇ, ਚੰਦ ਸੂਰਜ ਉਹਨੇ ਬਣਾਏ ਨੇ। ਇਹਦੇ ਬਿਨਾਂ ਨਹੀਂ ਨਾ ਰਸੋਈ ਬਣਦੀ। ਚੰਦ ਸੂਰਜ ਬਿਨਾਂ ਰਸੋਈ ਨਹੀਂ ਨਾ ਬਣਦੀ। ਚੰਦ ਸੂਰਜ ਰਸੋਈ ਬਣਾਉਂਦੇ ਨੇ, ਦੋਏ ਨਾ ਹੋਣ ਕੁਝ ਵੀ ਨਹੀਂ ਪੈਦਾ ਹੁੰਦਾ ਖਾਣਾ। ਹੋਰ ਰਸੋਈ ਕਿਵੇਂ ਬਣਾਉਂਦੇ ਨੇ ਚੰਦ ਸੂਰਜ? ਖਾਣ ਵਾਲੇ ਰਸ ਜਿਹੜੇ ਨੇ ਸਰੀਰ ਦੇ, ਰਸੋਈ ਇਹੀ ਬਣਾਉਂਦੇ ਨੇ। ਇਹ ਰਸੋਈ ਹੈ, ਲੰਗਰ ਨਹੀਂ ਹੈ। ਦੇਖੋ ਇੱਥੇ ਫੇਰ ਰਸੋਈ ਕਿਹਾ ਹੋਇਆ, ਫਿਰ ਰਸੋਈ ਕਿਹਾ ਹੈ, ਰਸੋਈ ਰਸ ਚੰਦ ਸੂਰਜ ਜਾ ਕੇ ਤਪਤ ਲੰਗਰ ਨਹੀਂ ਕਿਹਾ।
ਰਸੋਈ।
ਅਸੀਂ ਉਸ ਰਸੋਈ ਦਾ ਨਾਮ ਲੰਗਰ ਬਣਾਤਾ। ਰਸੋਈ ਹੈ ਸਰੀਰ ਦੇ ਖਾਣ ਵਾਲੀਆਂ ਚੀਜ਼ਾਂ, ਲੰਗਰ ਨਹੀਂ ਹੁੰਦਾ। ਜਿਹੜੇ ਲੰਗਰ ਕਹਿੰਦੇ ਨੇ ਉਹ ਮੂਰਖ ਨੇ, ਉਹਨਾਂ ਦਾ ਭੁਗਤ ਗਿਆਨ ਨਹੀਂ ਹੈ, ਉਹਨਾਂ ਦਾ ਮਹਾਂ ਦੀ ਦਾਲ ਗਿਆਨ ਹੈ, ਪੰਥਕ ਦਾਲ, ਕਣਕ ਦੀਆਂ ਰੋਟੀਆਂ, ਇਹੀ ਲੰਗਰ ਹੈ ਉਹਨਾਂ ਦਾ। ਬਸ ਉਹ ਗੱਲਾਂ ਮੋਟੀਆਂ ਹੀ ਨੇ ਉਹਨਾਂ ਦੀਆਂ। ਫਿਰ ਢਿੱਡ ਪਈਆਂ ਰੋਟੀਆਂ ਦੇ ਬਾਅਦ ਕਹਿੰਦੇ ਢਿੱਡ ਪਈਆਂ ਰੋਟੀਆਂ, ਸਭੇ ਗੱਲਾਂ ਮੋਟੀਆਂ। ਮੈਂ ਮੋਟਾ ਹੀ ਗਿਆਨ ਹੈ ਉਹਨਾਂ ਦਾ, ਮੋਟੀਆਂ ਮੋਟੀਆਂ ਗੱਲਾਂ ਕਰੀ ਜਾਂਦੇ ਨੇ। ਗੱਲ ਬਹੁਤ ਬਰੀਕ ਹੈ ਇਹ, ਤਾਂ ਖੰਡੇ ਦੀ ਧਾਰ ਤੋਂ ਵੀ ਬਰੀਕ ਹੈ। ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਫਿਰ ਹਿਰਦੇ ਚੋਂ ਪ੍ਰਗਟ ਹੋਊਗਾ, ਫਿਰ ਵੱਜੂਗਾ, ਫਿਰ ਅੰਦਰੋਂ ਹੀ ਪੈਦਾ ਹੋਊ ਗਿਆਨ।
ਨਾਦ।
ਜੇ ਪਹਿਲਾਂ ਬਾਹਰੋਂ ਗਿਆਨ ਖਾਂਦਾ ਰਹੇ, ਲੈਂਦਾ ਰਹੇ, ਪਹਿਲਾਂ ਕਿੱਥੋਂ ਲਊ? ਪਹਿਲਾਂ ਗੁਰਬਾਣੀ ਚੋਂ ਲਊ। ਮੈਂ ਤਾਂ ਗੁਰਬਾਣੀ ਚੋਂ ਹੀ ਲਊਗਾ ਨਾ, ਫਿਰ ਅੰਦਰੋਂ ਪੈਦਾ ਹੋਊ। ਘਟ ਘਟ ਵਾਜੈ ਨਾਦ।
ਆਪ ਹੀ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ।
ਨਾਦ ਕੀ ਹੈ? ਨਾਦ ਹੈ ਹੁਕਮ,
ਨਾਥ।
ਹੁਕਮ ਹੈ ਨਾਥ ਹੈ, ਸਾਰਿਆਂ ਦੇ ਨੱਥ ਪਾਈ ਹੋਈ ਹੈ। ਆਪ ਨਾਥ ਪ੍ਰਗਟ ਹੋਊਗਾ, ਨਾਦ ਨਾਥ ਵੀ ਹੈ, ਨਾਥ ਆਪੇ ਹੀ ਪੈਦਾ ਹੋ ਜੂ। ਜੋਗੀ ਨੂੰ ਕਹਿੰਦੇ ਨਾਥ ਉਹ ਹੈ, ਨਾਥ ਬਣਿਆ ਫਿਰਦਾ ਤੂੰ ਆਪ। ਜੋਗੀ ਨਾਥ ਤੇ ਨਾ ਸ੍ਰੀ ਚੰਦ ਨਾਥ ਦਾ ਹੀ ਚੇਲਾ, ਨਾਥ ਤੋਂ ਹੀ ਕੰਨ ਪੜਾਏ ਨੇ। ਕਰ ਪੀਰੋਂ ਕੰਨ ਮੁਰਟੀਏ।
ਰੋਟੀ।
ਪੀਰ ਮਤਲਬ ਨਾਥ ਨੂੰ ਕਹਿੰਦੇ ਤੇ ਦੂਏ ਨੂੰ ਜੋਗੀ ਕਹਿੰਦੇ ਸੀ। ਜਿਹੜੇ ਇਸਲਾਮ ਕਬੂਲ ਕਰ ਲਿਆ ਸੀ ਨਾ ਅੱਧਾ ਜਿਨ੍ਹਾਂ ਨੇ, ਉਹ ਨਾਥ ਸੀ। ਉਹ ਪੀਰ ਕਹਿੰਦੇ ਸੀ ਉਹਨਾਂ ਨੂੰ, ਦੂਏ ਨੂੰ ਜੋਗੀ ਕਹਿੰਦੇ ਸੀ। ਨਾਂ ਵੀ ਬਦਲ ਗਏ ਸੀ। ਕਿਸੇ ਨਾਥ ਨਾਲੇ ਗੱਲ ਚੱਲਦੀ ਹੈ। ਨਾਲੇ ਜੋਗੀ ਤਾਂ ਭੱਜ ਗਏ ਸੀ ਵਿਚਾਰੇ, ਇੱਥੋਂ ਭਜਾਤੇ ਸੀ, ਨਾਥ ਹੀ ਰਹਿ ਗਏ ਸੀ। ਜੋਗੀ ਤਾਂ ਪਹਾੜਾਂ ਤੇ, ਜਿਵੇਂ ਜੋਗੇਸ਼ਵਰ, ਬਾਗੇਸ਼ਵਰ, ਉਹ ਮੰਦਰ ਦੇ ਉੱਪਰ ਪਹਾੜਾਂ 'ਚ ਉੱਪਰ ਜਾ ਕੇ ਲੁੱਕ ਗਏ ਸੀ। ਹਾਂਜੀ, ਘਟ ਘਟ ਵਾਜੇ ਨਾਥ,
ਆਪ ਨਾਥ ਨਾਥੀ ਸਭ।
ਘਟ ਘਟ ਵਾਜੇ ਨਾਥ, ਆਪ ਨਾਥ, ਨਾਥ ਹੀ ਨਾਥ ਹੈ, ਆਪ ਨਾਥ ਹੈ, ਉਹ ਨਾਥ ਉਹੀ ਨਾਥ ਹੈ। ਨਾਥੀ ਸਭ ਜਿਹਨੇ ਸਾਰੀ ਸ੍ਰਿਸ਼ਟੀ ਆਪਣੇ ਵਸ ਵਿੱਚ ਕਰਕੇ ਰੱਖੀ ਹੋਈ ਹੈ, ਕੀ ਜੜ ਕੀ ਚੇਤਨ, ਸਭ ਤੋਂ ਕੀ ਜੜ ਕੀ ਚੇਤਨ, ਸਭ ਉਹਦੇ ਬਸ ਵਿੱਚ ਹੈ, ਸਭ ਦੇ ਨੱਥ ਪਾਈ ਹੋਈ ਹੈ। ਹੁਕਮ ਤੋਂ ਕੋਈ ਬਾਹਰ ਨਹੀਂ, ਚਾਹੇ ਜੜ ਹੈ ਚਾਹੇ ਚੇਤਨ। ਹੁਕਮ ਨਾਲੇ ਜੜ ਪੈਦਾ ਹੋਈ ਹੈ। ਸਾਚੇ ਤੇ ਪਵਨਾ ਕਾਹਦੇ ਨਾਲ ਪੈਦਾ ਹੋਇਆ? ਹੁਕਮ ਨਾਲ। ਹੁਕਮ ਦੇ ਵਿੱਚ ਹੈ ਜਦੋਂ ਪੈਦਾ ਹੋਇਆ। ਜੋ ਚੀਜ਼ ਹੁਕਮ ਨਾਲ ਪੈਦਾ ਹੋਈ ਹੈ, ਹੁਕਮ ਦੇ ਵਿੱਚ ਹੈ।
ਜਾ ਕੀ ਰਿੱਧ ਸਿੱਧ ਅਵਰਾ ਸਾਧ।
ਜਾ ਕੀ ਰਿੱਧ ਸਿੱਧ ਅਵਰਾ ਸਾਧ। ਜਿਹੜਾ ਨਾਥ ਹੈ ਉਹਦੀ ਰਿੱਧ ਸਿੱਧ ਵੀ ਹੈ। ਰਿੱਧ ਸਿੱਧ ਆ ਜਿਹੜੀ ਮਾਇਆ ਹੈ ਨਾ, ਰਿੱਧੀ ਹੈ ਇਹਨਾਂ ਨੂੰ। ਮਾਇਆ ਰਿੱਧੀ ਹੈ, ਨਾਲ ਲੱਗਾ ਸਿੱਧ ਸਿੱਧੀ। ਸਿੱਧੀ ਲਫ਼ਜ਼ ਸਿੱਧ ਹੈ ਨਹੀਂ। ਸਿੱਧ ਜਾਂ ਕਹਾਂਗੇ ਧੱਦਾ ਮੁਕਤਾ ਚਾਹੀਦਾ ਜਾਂ ਧੱਦੇ ਨੂੰ ਔਂਕੜ ਚਾਹੀਦਾ। ਸਿੱਧ ਪੁਰਖਵਾਚਕ ਲਫ਼ਜ਼ ਹੈ। ਸਿੱਧ ਔਰ ਸਿੱਧੀ 'ਚ ਕੀ ਫਰਕ ਹੋਇਆ ਫਿਰ? ਇਹਨੂੰ ਵੀ ਸਿੱਧ ਸਿੱਧ ਕਹਿੰਦੇ ਨੇ ਆਪਾਂ। ਜਿਹਨੂੰ ਸਿੱਧੀ ਕਹਿੰਦੇ ਨੇ ਸਿੱਧੀਆਂ, ਉਹ ਸਿੱਧੀ ਫਿਰ ਕੀ ਹੋਈ? ਇੱਕ ਵਚਨ ਹੈ ਸਿੱਧ ਸਿੱਧੀ। ਹਿੰਦੀ 'ਚ ਐਵੇਂ ਲਿਖਿਆ ਜਾਂਦਾ ਸੀ, ਸਿੱਧੀ ਉਹ ਬੋਲਿਆ ਜਾਂਦਾ ਸੀ। ਉਚਾਰਨ ਅਸੀਂ ਗਲਤ ਕਰ ਲਿਆ, ਪੰਜਾਬੀ ਉਹਨੂੰ ਸਮਝੇ ਨਹੀਂ ਹੈ। ਪਰ ਯੂਪੀ ਵਾਲੇ ਸਿੱਧੀ ਬੋਲਦੇ ਨੇ, ਠੀਕ ਬੋਲਦੇ ਨੇ। ਯੂਪੀ ਦੀ ਤਰਜ਼ ਤੇ ਹੀ ਬਾਣੀ ਲਿਖੀ ਹੈ। ਪਹਿਲਾਂ ਕਬੀਰ ਦੀ ਬਾਣੀ ਹੈ ਯੂਪੀ ਚ ਮੈਂ ਯੂਪੀ ਦੀ ਤਰਜ਼ ਤੇ ਸਾਰੀ ਬਾਣੀ ਲਿਖੀ ਹੈ ਗੁਰੂਆਂ ਨੇ, ਤਰਜ਼ ਨਹੀਂ ਬਦਲੀ ਉਹਨੇ। ਜਾ ਕੀ ਰਿੱਧ ਰਿੱਧੀ ਸਿੱਧੀ। ਸਿੱਧੀ ਦਾ ਮਤਲਬ ਹੈ ਸੋਝੀ ਗਿਆਨ, ਰਿੱਧੀ ਦਾ ਮਤਲਬ ਹੈ ਮਾਇਆ, ਮਾਇਆ ਦਾ ਗਿਆਨ। ਮਾਇਆ ਦਾ ਗਿਆਨ, ਜਿੰਨੀਆਂ ਕਰਾਮਾਤਾਂ ਨੇ ਮਾਇਆ ਦਾ ਗਿਆਨ ਹੈ। ਜਿਹੜੇ ਦਿਖਾਉਂਦੇ ਨੇ ਨਾ ਕਰਾਮਾਤਾਂ, ਸਭ ਮਾਇਆ ਦਾ ਗਿਆਨ ਹੈ। ਸਾਇੰਸ ਦਾ ਵੀ ਗਿਆਨ ਮਾਇਆ ਦਾ, ਜੋ ਵੀ ਮਾਇਆ ਦਾ ਗਿਆਨ ਹੈ। ਸਿੱਧਾਂ ਕੋਲ ਗਿਆਨ ਹੈ ਰਿੱਧ ਸਿੱਧ ਦਾ ਸੀ, ਮਾਇਆ ਦਾ ਗਿਆਨ ਸੀ, ਦੂਆ ਤਾਂ ਹੈ ਹੀ ਨਹੀਂ ਸੀ। ਜਾ ਕੀ ਰਿੱਧ ਸਿੱਧ ਅਵਰਾ ਸਾਧ, ਇਹਦਾ ਸਵਾਦ ਹੋਰ ਹੈ। ਜਿੰਨਾ ਚਿਰ ਤੁਹਾਡੀ ਗੱਲ ਕੋਈ ਨਹੀਂ ਸਮਝਦਾ, ਭੱਲ ਬਣੀ ਹੋਈ ਹੈ, ਹੈ ਉਹ ਸ਼ਰਾਰਤ ਗੱਲ ਕੁਝ ਵੀ ਨਹੀਂ। ਲੋਕਾਂ ਨੂੰ ਸਮਝ ਨਹੀਂ ਉਸ ਗੱਲ ਦੀ, ਤੁਹਾਨੂੰ ਸਮਝ ਹੈ। ਕੋਈ ਚਲਾਕੀ ਹੈ ਮਾਇਆ ਦੀ, ਆਮ ਪਬਲਿਕ ਨੂੰ ਸਮਝ ਨਹੀਂ। ਜਿਵੇਂ ਹੱਥਾਂ ਦੇ ਉੱਤੇ ਸਰੋਂ ਜਮਾ ਲੈਣੀ, ਉਧਰ ਦਿਖਾ ਨਹੀਂ ਰਹੇ ਸੀਗੇ, ਲਿਫਾਫੇ 'ਚ ਕੋਈ ਚੀਜ਼ ਹੈ, ਚਿੱਠੀ ਹੈ, ਉੱਤੇ ਉਹ ਇੱਕ ਲਿਕੁਇਡ ਜਿਹਾ ਮਲਤਾ, ਸਾਰੇ ਅੱਖਰ ਬਾਹਰ ਦਿੰਦੇ ਨੇ। ਬਾਹਰੋਂ ਪੜ੍ਹ ਲਿਆ, ਲਿਕੁਇਡ ਸੁੱਕ ਗਿਆ, ਫਿਰ ਨਹੀਂ ਦੀਂਦਾ।
ਇਹ ਜਿਹੀਆਂ ਸ਼ਰਾਰਤਾਂ ਕਰਦੇ ਸੀ। ਇਹਨੂੰ ਰਿੱਧ ਸਿੱਧ ਕਹਿੰਦੇ ਨੇ। ਇਹ ਰਿੱਧ ਸਿੱਧ ਹੈ ਮਾਇਆ ਦੀ ਸਮਝ, ਮਾਇਆ ਦੀ ਸੋਝੀ। ਇੱਕ ਸਿੱਧੀ ਕੱਲੀ ਹੈ, ਬੁੱਧ ਬਦਲੀ ਸਿੱਧੀ ਪਾਈ, ਉਹ ਸਿੱਧੀ ਹੈ ਸੋਝੀ, ਉਹ ਹੈ ਨਿਰਾਕਾਰ ਦੀ ਸੋਝੀ। ਜਿੱਥੇ ਰਿੱਧ ਸਿੱਧੀ ਲੱਗਿਆ ਹੋਇਆ ਉੱਥੇ ਮਾਇਆ ਦੀ ਸੋਝੀ ਹੈ, ਮਾਇਆ ਦਾ ਗਿਆਨ ਹੈ। ਜਿੱਥੇ ਕੱਲਾ ਹੀ ਸਿੱਧੀ ਆਈ ਹੈ ਇਹਦੇ ਵਿੱਚ, ਦਸਮ ਗ੍ਰੰਥ ਵਿੱਚ ਵੀ ਸਿੱਧੀ ਇਸੇ ਤਰੀਕੇ ਨਾਲ ਆਈ ਹੋਈ ਹੈ। ਇਸੇ ਸੈਂਸ ਵਿੱਚ ਦੋਏ ਵਰਤੀਆਂ ਹੋਈਆਂ ਨੇ ਦਸਮ ਗ੍ਰੰਥ ਸਾਰੇ 'ਚ। ਇੱਥੋਂ ਪਤਾ ਲੱਗਦਾ ਵੀ ਲਿਖਿਆ ਹੋਇਆ ਕਿਹਦਾ ਉਹ, ਇਹਨਾਂ ਨੂੰ ਕੀ ਪਤਾ। ਇਹ ਜਿਹੜੀ ਲੈਂਗੁਏਜ ਹੈ, ਲੈਂਗੁਏਜ ਤੋਂ ਪਤਾ ਲੱਗਦਾ ਲੈਂਗੁਏਜ ਕੀ। ਇਹਨਾਂ ਨੂੰ ਲੈਂਗੁਏਜ ਦਾ ਨਹੀਂ ਪਤਾ, ਆਦਿ ਗ੍ਰੰਥ ਦੀ ਲੈਂਗੁਏਜ ਦਾ ਨਹੀਂ ਪਤਾ ਵਿਦਵਾਨਾਂ ਨੂੰ, ਕਿਵੇਂ ਫੈਸਲਾ ਕਰ ਦੇਣਗੇ? ਜਿਹਨੂੰ ਭਾਸ਼ਾ ਦਾ ਹੀ ਨਹੀਂ ਗਿਆਨ, ਫੈਸਲਾ ਕਿਵੇਂ ਕਰ ਦੂ ਕਿਹਦਾ ਲਿਖਿਆ? ਭਾਸ਼ਾ ਦੇ ਗਿਆਨ ਤੋਂ ਪਤਾ ਲੱਗੂਗਾ, ਭਾਸ਼ਾ ਦਾ ਗਿਆਨ ਹੀ ਨਹੀਂ ਹੈ ਇਹਨਾਂ ਨੂੰ। ਜਾ ਕੀ ਰਿੱਧ ਸਿੱਧ ਅਵਰਾ ਸਾਧ, ਰਿੱਧ ਸਿੱਧ ਜਿਹੜੀ ਬਣਾਈ ਹੈ ਨਾ ਹੁਕਮ ਨੇ, ਨਾਥ ਨੇ, ਉਹਦਾ ਸਵਾਦ ਹੋਰ ਹੈ। ਇਸ ਕਰਕੇ ਗੁਰਬਾਣੀ ਨੇ ਸੰਸਾਰ ਦੇ ਗਿਆਨ ਤੋਂ ਆਪਣੇ ਆਪ ਨੂੰ ਅਲੱਗ ਰੱਖਿਆ ਹੈ। ਉਹਦਾ ਸਵਾਦ ਹੋਰ ਹੈ, ਉਹਦਾ ਸਵਾਦ ਸਰੀਰ ਨਾਲ ਸੰਬੰਧ ਹੈ। ਸਰੀਰ ਦਾ ਗਿਆਨ ਸਿੱਧਾਂ ਕੋਲ ਕੀ ਸੀ? ਸਰੀਰ ਦਾ ਗਿਆਨ, ਮਾਇਆ ਦਾ ਗਿਆਨ। ਮਾਇਆ ਦਾ ਗਿਆਨ ਤਾਂ ਹਰੇਕ ਆਦਮੀ ਲੈ ਸਕਦਾ ਹੈ। ਮਾਇਆ ਦਾ ਗਿਆਨ ਤਾਂ ਮਾਇਆ 'ਚ ਫਸਾਉਣ ਵਾਲਾ, ਫਿਰ ਰੱਖਣ ਵਾਲਾ ਤੁਹਾਨੂੰ। ਆਤਮਾ ਦਾ ਗਿਆਨ ਪਰਮਾਤਮਾ ਨਾਲ ਜੋੜਨ ਵਾਲਾ, ਸੰਸਾਰ ਤੋਂ ਵੱਖਰਾ ਕਰਨ ਵਾਲਾ, ਸੰਸਾਰ ਤੋਂ ਵੱਖਰਾ ਗਿਆਨ ਹੈ। ਇਹ ਸੱਚਖੰਡ ਦਾ ਗਿਆਨ ਹੈ। ਸੱਚਖੰਡ ਤੱਕ ਲੈ ਜਾਂਦਾ, ਸੱਚਖੰਡ ਵਸੇ ਫਿਰ ਸੱਚਖੰਡ ਦਾ ਗਿਆਨ ਇਹ ਨਹੀਂ ਦਿੱਤੇ।
ਨਿਰੰਕਾਰ।
ਕਿਵੇਂ ਪਤਾ ਲੱਗਿਆ ਨਿਰਾਕਾਰ ਵਸਦਾ ਉੱਥੇ ਸੱਚਖੰਡ? ਸਾਇੰਸਦਾਨ ਦੱਸਣ ਕਿੱਥੇ ਸੱਚਖੰਡ, ਦੱਸਣ ਕਿੱਥੇ? ਸਾਇੰਸਦਾਨ ਦੱਸਣ ਨਿਰਾਕਾਰ ਕੀ ਹੁੰਦਾ, ਉਹੀ ਦੱਸੂਗਾ ਨਾ ਜਿਹਨੇ ਦੱਸਣ ਵਕੀਲ ਕਿਤੇ ਕੀ ਹੁੰਦਾ ਨਿਰੰਕਾਰ। ਉਹਨਾਂ ਦਾ ਮਸਲਾ ਹੀ ਨਹੀਂ ਹੈ ਬਈ, ਉਹਨਾਂ ਦੀ ਪੜ੍ਹਾਈ ਹੋਈ ਨਹੀਂ। ਡਾਕਟਰ ਦੱਸਣ ਨਿਰਾਕਾਰ ਕੀ ਹੁੰਦਾ, ਨਾਲ ਦੇਹੀ ਦੇ ਵਿੱਚ ਹੈਗਾ। ਉਹਨਾਂ ਦੀ ਪੜ੍ਹਾਈ ਹੋਈ ਨਹੀਂ, ਉਹਦਾ ਵਿਸ਼ਾ ਹੀ ਨਹੀਂ ਹੈ। ਗੁਰਬਾਣੀ ਦਾ ਵਿਸ਼ਾ ਸਿਰਫ ਨਿਰਾਕਾਰ ਹੈ, ਸੰਸਾਰ ਦਾ ਵਿਸ਼ਾ ਮੈਟਰ ਹੈ, ਮੈਟਰ ਦੀ ਖੋਜ। ਦੋ ਵਿਸ਼ੇ ਅਲੱਗ-ਅਲੱਗ ਨੇ। ਮੈਟਰ ਵਾਲੇ ਵਿਸ਼ੇ ਵੱਲ ਗੁਰਬਾਣੀ ਨਹੀਂ ਗਈ। ਜਾ ਕੇ ਰਿੱਧ ਸਿੱਧ ਔਰ ਨਾਮ ਦਾ ਸਵਾਦ ਹੋਰ ਹੈ, ਸੰਸਾਰ ਦੇ ਗਿਆਨ ਦਾ ਸਵਾਦ ਹੋਰ ਹੈ।
ਅਵਰਾ ਸਾਧ।
ਸੰਸਾਰ ਦਾ ਗਿਆਨ ਕੌਣ ਪ੍ਰਾਪਤ ਕਰਦੇ ਨੇ? ਜਿਹਨੂੰ ਮਾਇਆ ਦੀ ਲੋੜ ਹੈ। ਤਾਂ ਮਾਇਆ ਧਾਰੀਆਂ ਦਾ ਗਿਆਨ ਹੈ, ਨਿਰਾਕਾਰੀਆਂ ਵਾਸਤੇ ਉਹਦਾ ਕੋਈ ਵੈਲਿਊ ਨਹੀਂ। ਜਿਹਦਾ ਭੋਜਨ ਹੈ ਗਿਆਨ ਹੈ, ਜਿਹਦਾ ਭੋਜਨ ਹੈ ਗਿਆਨ ਹੈ, ਉਹਨੇ ਮਾਇਆ ਤੇ ਲੈਣਾ ਕੀ ਹੈ? ਮਾਇਆ ਦਾ ਗਿਆਨ ਤਾਂ ਸਰੀਰ ਦਾ, ਮਾਇਆ ਦੀ ਖੁਰਾਕ ਤਾਂ ਸਰੀਰ ਦੀ ਹੈ। ਕੀ ਖਾਣਾ ਕੀ ਨਹੀਂ ਖਾਣਾ ਡਾਕਟਰਾਂ ਨੂੰ ਪਤਾ, ਕਿਹੜੇ ਤੱਤ ਦੀ ਕਮੀ ਪਈ ਹੈ, ਕਿਉਂ ਸਾਨੂੰ ਕੋਈ ਬਿਮਾਰੀ ਹੋਈ ਹੈ, ਡਾਕਟਰ ਦੱਸ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਗਿਆਨ ਹੈ, ਉਹਨਾਂ ਕੋਲ ਜਾਂਦੇ ਹਾਂ ਅਸੀਂ, ਦੱਸਦੇ ਨੇ। ਮਾਇਆ ਦਾ ਗਿਆਨ ਹੈ, ਵੱਖਰੀ ਚੀਜ਼ ਹੈ।